ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਪਰਮਾਤਮਾ ਦੇ ਅੱਗੇ ਇਸ ਤਰੀਕੇ ਦੇ ਨਾਲ ਅਰਦਾਸ ਬੇਨਤੀ ਕਰੋਗੇ ਤਾਂ ਉਹ ਜ਼ਰੂਰ ਸੁਣ ਲੈਣਗੇ, ਕਿਉਂਕਿ ਪਰਮਾਤਮਾ ਤਾਂ ਸਭ ਕੁਝ ਜਾਣਨਹਾਰ ਹਨ। ਉਹ ਸਾਰਿਆਂ ਦੀਆਂ ਹੀ ਮੁਸ਼ਕਿਲਾਂ ਦਾ ਹੱਲ ਕਰ ਸਕਦੇ ਹਨ। ਸੋ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਸਾਰਿਆਂ ਤੇ ਹੀ ਹੋ ਜਾਵੇ, ਹਰ ਇੱਕ ਦੀ ਅਰਦਾਸ ਪਰਮਾਤਮਾ ਦੇ ਦਰ ਤੇ ਕਬੂਲ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਬੜੇ ਹੀ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਸ਼ਹਿਰ ਦੇ ਵਿੱਚ ਇੱਕ ਮੁਸਲਮਾਨ ਫਕੀਰ ਰਿਹਾ ਕਰਦਾ ਸੀ। ਉਸ ਨੂੰ ਜੋ ਵੀ ਭੀਖ ਮਿਲਦੀ, ਉਸ ਨੂੰ ਲੋੜਵੰਦਾਂ ਦੇ ਵਿੱਚ ਜਾ ਕੇ ਵੰਡ ਦਿੰਦਾ ਸੀ ਤੇ ਖੁਦ ਰੁੱਖੀ ਸੁੱਖੀ ਖਾ ਕੇ ਗੁਜ਼ਾਰਾ ਕਰ ਲੈਂਦਾ ਸੀ। ਇੱਕ ਵਾਰ ਉਹ ਇੱਕ ਰਸਤੇ ਤੋਂ ਗੁਜ਼ਰ ਰਿਹਾ ਸੀ ਤਾਂ ਉਸ ਦੀ ਨਜ਼ਰ ਦੋ ਬੱਚਿਆਂ ਤੇ ਉਹਨਾਂ ਦੀ ਮਾਂ ਤੇ ਜਾ ਪਈ, ਜੋ ਕਿ ਦੁਪਹਿਰ ਦੀ ਤਪਦੀ ਧੁੱਪ ਵਿੱਚ ਬੈਠੇ ਹੋਏ ਸੀ ਤੇ ਨਾਲ ਹੀ ਉਹਨਾਂ ਦੀ ਝੌਂਪੜੀ ਵੀ ਬਿਲਕੁਲ ਟੁੱਟ ਚੁੱਕੀ ਸੀ। ਫਕੀਰ ਨੇ ਜਾ ਕੇ ਬੱਚਿਆਂ ਤੋਂ ਪੁੱਛਿਆ, ਤੁਹਾਡਾ ਮਕਾਨ ਕਿਵੇਂ ਟੁੱਟ ਗਿਆ ਹੈ? ਬੱਚੇ ਕਹਿਣ ਲੱਗੇ, 2 ਦਿਨ ਪਹਿਲਾਂ ਬਾਰਿਸ਼ ਤੇ ਤੂਫਾਨ ਆਇਆ, ਜਿਸ ਦੀ ਵਜ੍ਹਾ ਦੇ ਨਾਲ ਸਾਡਾ ਘਰ, ਸਾਡਾ ਮਕਾਨ ਟੁੱਟ ਗਿਆ ਹੈ। ਹੁਣ ਅਸੀਂ ਤਿੰਨੇ ਹੀ ਇਸ ਤਰ੍ਹਾਂ ਧੁੱਪ ਵਿੱਚ ਬੈਠੇ ਰਹਿੰਦੇ ਹਾਂ। ਸਾਡੀ ਤਾਂ ਕੋਈ ਮਦਦ ਵੀ ਨਹੀਂ ਕਰਦਾ। ਕੋਈ ਤਾਂ ਅਜਿਹਾ ਹੁੰਦਾ ਅੱਲਾ ਦਾ ਬੰਦਾ ਜੋ ਆ ਕੇ ਸਾਡੀ ਮਦਦ ਕਰਦਾ, ਸਾਨੂੰ ਇਹ ਮਕਾਨ ਬਣਵਾ ਕੇ ਦੇ ਦਿੰਦਾ ਤਾਂ ਕਿ ਉਸ ਨਾਲ ਸਾਡਾ ਗੁਜ਼ਾਰਾ ਹੋ ਜਾਂਦਾ। ਨਾਲ ਹੀ ਬੱਚਿਆਂ ਦੀ ਮਾਂ ਵੀ ਬੈਠੀ ਸੀ, ਉਹ ਵੀ ਵਿਚਾਰੀ ਰੋਣ ਲੱਗੀ ਤੇ ਕਹਿਣ ਲੱਗੀ, ਇਹਨਾਂ ਦੇ ਪਿਤਾ ਜੀ ਵੀ ਮਰ ਚੁੱਕੇ ਹਨ। ਹੁਣ ਮੈਂ ਤੇ ਬੱਚੇ ਇਸ ਝੌਂਪੜੀ ਦੇ ਵਿੱਚ ਗੁਜ਼ਾਰਾ ਕਰ ਰਹੇ ਸੀ। ਇਸ ਤੂਫਾਨ ਦੀ ਵਜ੍ਹਾ ਦੇ ਨਾਲ ਹੁਣ ਇਹ ਵੀ ਟੁੱਟ ਗਈ ਹੈ। ਮੈਂ ਕਈ ਲੋਕਾਂ ਤੋਂ ਮਦਦ ਮੰਗੀ ਹੈ, ਪਰ ਕਿਸੇ ਨੇ ਵੀ ਸਾਡੀ ਮਦਦ ਨਹੀਂ ਕੀਤੀ। ਫਕੀਰ ਨੇ ਉਹਨਾਂ ਦੀ ਦਰਦ ਭਰੀ ਦਾਸਤਾਨ ਸੁਣੀ ਤੇ ਉਹਨਾਂ ਦਾ ਦਿਲ ਬੇਚੈਨ ਹੋ ਗਿਆ ਤੇ ਜੇ ਉਸ ਦਾ ਵੱਸ ਚੱਲਦਾ ਤਾਂ ਉਹ ਉਸੇ ਹੀ ਵੇਲੇ ਉਹਨਾਂ ਨੂੰ ਪੈਸੇ ਦੇ ਕੇ ਝੌਂਪੜੀ ਬਣਵਾ ਦਿੰਦਾ। ਪਰ ਇਹ ਤਾਂ ਖੁਦ ਆਪ ਫਕੀਰ ਸੀ ਜੋ ਭੀਖ ਮੰਗ ਕੇ ਗੁਜ਼ਾਰਾ ਕਰਦਾ ਸੀ। ਉਸ ਵਿੱਚ ਇਨਸਾਨੀਅਤ ਵਾਲਾ ਦਰਦ ਸੀ। ਉਸਨੇ ਦਿਲ ਹੀ ਦਿਲ ਵਿੱਚ ਸੋਚ ਲਿਆ ਕਿ ਇਹਨਾਂ ਨੂੰ ਮੈਂ ਜ਼ਰੂਰ ਮਕਾਨ ਬਣਵਾ ਕੇ ਦੇਵਾਂਗਾ। ਪਰ ਉਸ ਦੀ ਇੱਕ ਹਕੀਕਤ ਇਹ ਵੀ ਸੀ ਕਿ ਉਹ ਇੱਕ ਫਕੀਰ ਸੀ। ਉਸ ਨੂੰ ਸਾਰਾ ਦਿਨ ਭੀਖ ਮੰਗ ਕੇ ਵੀ ਥੋੜ੍ਹੇ ਜਿਹੇ ਪੈਸੇ ਹੀ ਮਿਲਦੇ ਸਨ।
ਜਿਸ ਦੇ ਨਾਲ ਉਸ ਦਾ ਹੀ ਗੁਜ਼ਾਰਾ ਮਸਾਂ ਹੋ ਸਕਦਾ ਸੀ। ਪਰ ਉਸਨੇ ਸੋਚਿਆ, ਮੈਂ ਅਮੀਰ ਲੋਕਾਂ ਦੇ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗ ਲੈਂਦਾ ਹਾਂ। ਇਸੇ ਤਰ੍ਹਾਂ ਹੀ ਫਕੀਰ ਅਮੀਰ ਲੋਕਾਂ ਦੇ ਕੋਲ ਜਾ ਕੇ ਉਹਨਾਂ ਤੋਂ ਮਦਦ ਮੰਗਣ ਲੱਗਾ, ਪਰ ਉਹਨਾਂ ਨੇ ਵੀ ਉਸ ਨੂੰ ਸਿਰਫ ਭੀਖ ਹੀ ਦਿੱਤੀ ਤੇ ਉਹ ਵੀ ਓਨੀ ਕੁ ਜਿਸ ਦੇ ਨਾਲ ਉਸ ਦਾ ਗੁਜ਼ਾਰਾ ਹੋ ਸਕੇ। ਫਿਰ ਕੁਝ ਸੋਚ ਕੇ ਫਕੀਰ ਨੇ ਫੈਸਲਾ ਕੀਤਾ, ਮੈਂ ਕੁਝ ਉਧਾਰ ਲੈ ਲਵਾਂਗਾ। ਫਿਰ ਉਹ ਵਪਾਰੀਆਂ ਤੋਂ ਹੋਰ ਵੱਡੇ ਲੋਕਾਂ ਦੇ ਕੋਲ ਜਾ ਕੇ ਕਹਿਣ ਲੱਗਾ, ਮੈਨੂੰ ਕਰਜ਼ੇ ਦੇ ਤੌਰ ਤੇ ਕੁਝ ਪੈਸੇ ਦੇ ਦਿਓ, ਮੈਂ ਪਾਈ ਪਾਈ ਕਰਕੇ ਤੁਹਾਡਾ ਵਾਪਸ ਕਰ ਦੇਵਾਂਗਾ। ਇਸ ਤਰ੍ਹਾਂ ਫਿਰ ਕੁਝ ਰਕਮ ਮਿਲ ਗਈ, ਜਿਸ ਨਾਲ ਹੁਣ ਉਹ ਆਰਾਮ ਦੇ ਨਾਲ ਉਹਨਾਂ ਬੱਚਿਆਂ ਦੇ ਲਈ ਘਰ ਬਣਾ ਸਕਦਾ ਸੀ। ਫਕੀਰ ਰਕਮ ਨੂੰ ਲੈ ਕੇ ਸਿੱਧਾ ਬੱਚਿਆਂ ਦੇ ਕੋਲ ਆ ਗਿਆ। ਕੁਝ ਸਮੇਂ ਵਿੱਚ ਹੀ ਫਕੀਰ ਨੇ ਮਜ਼ਦੂਰ ਲਗਾ ਕੇ ਉਹਨਾਂ ਨੂੰ ਨਵਾਂ ਘਰ ਬਣਵਾ ਦਿੱਤਾ। ਬੱਚੇ ਉਸ ਨੂੰ ਦੁਆਵਾਂ ਦੇਣ ਲੱਗੇ ਤੇ ਕਹਿਣ ਲੱਗੇ ਕਿ ਤੁਹਾਡੇ ਵਰਗੇ ਭਲੇ ਇਨਸਾਨ ਦੀ ਵਜ੍ਹਾ ਨਾਲ ਅਸੀਂ ਆਪਣਾ ਸਿਰ ਢੱਕ ਸਕਦੇ ਹਾਂ ਅੱਜ। ਸੋ ਫਕੀਰ ਉਹਨਾਂ ਦਾ ਘਰ ਬਣਾ ਕੇ ਵਾਪਸ ਚਲਿਆ ਗਿਆ। ਕੁਝ ਦਿਨ ਬੀਤੇ, ਫਕੀਰ ਫਿਰ ਅਚਾਨਕ ਬਿਮਾਰ ਪੈ ਗਿਆ। ਬਿਮਾਰ ਇੰਨਾ ਕਿ ਤੁਰਨ ਫਿਰਨ ਤੋਂ ਵੀ ਵਾਂਝਾ ਹੋ ਗਿਆ। ਉਹ ਜਿਨ੍ਹਾਂ ਦੀ ਮਦਦ ਕਰਿਆ ਕਰਦਾ ਸੀ, ਉਹ ਸਾਰੇ ਉਸ ਦੀ ਸਾਂਭ ਸੰਭਾਲ ਲਈ ਉਹਦੇ ਕੋਲ ਆ ਕੇ ਉਸ ਨੂੰ ਸਾਂਭਣ ਲੱਗੇ। ਫਕੀਰ ਕਾਫੀ ਬਿਮਾਰ ਸੀ। ਉਹ ਆਪਣੀ ਜ਼ਿੰਦਗੀ ਦੇ ਆਖਰੀ ਪਲਾਂ ਨੂੰ ਹੀ ਜਿਵੇਂ ਜੀ ਰਿਹਾ ਹੋਵੇ। ਜਿਵੇਂ ਹੀ ਇਹ ਖਬਰ ਉਹਨਾਂ ਅਮੀਰ ਲੋਕਾਂ ਨੂੰ ਮਿਲੀ ਕਿ ਫਕੀਰ ਬਿਮਾਰ ਹੋ ਚੁੱਕਿਆ ਹੈ, ਤਾਂ ਉਹਨਾਂ ਨੇ ਸੋਚਿਆ, ਅਸੀਂ ਫਕੀਰ ਕੋਲ ਜਾ ਕੇ ਆਪਣੇ ਪੈਸੇ ਲੈ ਆਈਏ। ਉਹਨਾਂ ਲੋਕਾਂ ਨੇ ਫਕੀਰ ਹੋ ਨਾ ਜਾਵੇ ਕਿ ਫਕੀਰ ਮਰ ਜਾਵੇ, ਉਸ ਦੇ ਮਰਨ ਤੋਂ ਬਾਅਦ ਸਾਡੇ ਪੈਸੇ ਤਾਂ ਡੁੱਬ ਜਾਣਗੇ। ਉਹ ਫਕੀਰ ਕੋਲ ਆਪਣੇ ਪੈਸੇ ਵਸੂਲ ਕਰਨ ਲਈ ਆ ਗਏ। ਇੱਥੇ ਆ ਕੇ ਉਹਨਾਂ ਨੇ ਵੇਖਿਆ, ਫਕੀਰ ਆਪਣੀ ਜ਼ਿੰਦਗੀ ਦੇ ਅਖੀਰਲੇ ਪਲਾਂ ਵਿੱਚ ਹੈ। ਅਮੀਰ ਲੋਕਾਂ ਨੇ ਫਕੀਰ ਨੂੰ ਕਿਹਾ, ਜਿਹੜੇ ਤੁਸੀਂ ਸਾਡੇ ਕੋਲੋਂ ਪੈਸੇ ਲਏ ਸੀ ਉਹ ਵਾਪਸ ਕਰ ਦਿਓ। ਪਰ ਹੁਣ ਫਕੀਰ ਕੋਲ ਉਹਨਾਂ ਨੂੰ ਦੇਣ ਲਈ ਕੁਝ ਵੀ ਨਹੀਂ ਸੀ ਤੇ ਬਜ਼ੁਰਗ ਫਕੀਰ ਹੌਲੀ-ਹੌਲੀ ਬਰਫ਼ ਦੀ ਤਰ੍ਹਾਂ ਠੰਡਾ ਪੈ ਰਿਹਾ ਸੀ, ਕਿਉਂਕਿ ਉਹਦੇ ਕੋਲ ਹੁਣ ਬਹੁਤਾ ਸਮਾਂ ਨਹੀਂ ਸੀ ਬਚਿਆ ਤੇ ਫਕੀਰ ਤੋਂ ਉਧਾਰ ਵਾਪਸ ਲੈਣ ਵਾਲਿਆਂ ਦੀ ਗਿਣਤੀ ਵੀ ਹੌਲੀ-ਹੌਲੀ ਵੱਧ ਰਹੀ ਸੀ। ਜਦੋਂ ਹੀ ਉਹ ਵੇਖਦੇ ਫਕੀਰ ਤਾਂ ਮਰਨ ਵਾਲਾ ਹੈ, ਉਹਨਾਂ ਦੇ ਚਿਹਰਿਆਂ ਤੇ ਉਦਾਸੀ ਦੇ ਬੱਦਲ ਛਾ ਜਾਂਦੇ। ਦਿਲ ਹੀ ਦਿਲ ਪਛਤਾ ਰਹੇ ਸੀ, ਕਾਸ਼ ਅਸੀਂ ਇਸ ਫਕੀਰ ਨੂੰ ਪੈਸੇ ਨਾ ਦਿੱਤੇ ਹੁੰਦੇ, ਇਹ ਸਾਡੇ ਪੈਸੇ ਦੇਣ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਰੁਖਸਤ ਹੋ ਜਾਵੇਗਾ। ਫਿਰ ਫਕੀਰ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਲੋਕ ਘਬਰਾਉਂਦੇ ਕਿਉਂ ਹੋ? ਰੱਬ ਤੇ ਭਰੋਸਾ ਰੱਖੋ, ਖੁਦਾ ਕੋਈ ਨਾ ਕੋਈ ਇੰਤਜ਼ਾਮ ਤੁਹਾਡੇ ਲਈ ਜ਼ਰੂਰ ਬਣਾ ਕੇ ਜਾਵੇਗਾ।
ਉਹ ਤੁਹਾਡੇ ਪੈਸੇ ਤੁਹਾਨੂੰ ਮਿਲ ਜਾਣਗੇ। ਇਹ ਸੁਣ ਕੇ ਉਹ ਅਮੀਰ ਲੋਕ ਹੱਸਣ ਲੱਗੇ ਕਿ ਫਕੀਰ ਤਾਂ ਇਸ ਤਰ੍ਹਾਂ ਕਹਿ ਰਿਹਾ ਹੈ ਜਿਵੇਂ ਰੱਬ ਫਰਿਸ਼ਤਿਆਂ ਦੇ ਹੱਥੀਂ ਪੈਸੇ ਭੇਜ ਦੇਵੇਗਾ ਤੇ ਕਹੇਗਾ, ਲੈ ਫਕੀਰ, ਇਹ ਸਭ ਪੈਸੇ ਇਹਨਾਂ ਦੇ ਵਾਪਸ ਕਰ ਦੇ। ਇਹ ਕਹਿ ਕੇ ਉਹ ਹੰਕਾਰ ਵਿੱਚ ਹੱਸਣ ਲੱਗੇ। ਫਕੀਰ ਨੇ ਉਹਨਾਂ ਨੂੰ ਜਵਾਬ ਦਿੱਤਾ ਕਿ ਤੁਹਾਨੂੰ ਅੱਲਾਹ ਪਾਕ ਤੇ ਭਰੋਸਾ ਨਹੀਂ, ਤੁਹਾਨੂੰ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਉਹ ਆਪਣੇ ਪਿਆਰਿਆਂ ਨੂੰ ਕਦੇ ਵੀ ਨਿਰਾਸ਼ ਨਹੀਂ ਕਰਦੇ। ਵੇਖਣਾ ਤੁਹਾਡੇ ਪੈਸਿਆਂ ਦਾ ਇੰਤਜ਼ਾਮ ਜ਼ਰੂਰ ਹੋ ਜਾਵੇਗਾ, ਤੁਸੀਂ ਨਿਰਾਸ਼ ਨਾ ਹੋਵੋ। ਇਸੇ ਹੀ ਤਰੀਕੇ ਦੇ ਨਾਲ ਬਾਹਰੋਂ ਇੱਕ ਬੱਚੇ ਦੀ ਆਵਾਜ਼ ਆਈ ਜੋ ਕਿ ਹਲਵਾ ਪੂਰੀ ਵੇਚ ਰਿਹਾ ਸੀ। ਜਿਵੇਂ ਹੀ ਫਕੀਰ ਦੇ ਕੰਨਾਂ ਵਿੱਚ ਆਵਾਜ਼ ਪਈ, ਫਕੀਰ ਨੇ ਉਸੇ ਵੇਲੇ ਆਪਣੇ ਇੱਕ ਆਦਮੀ ਨੂੰ ਕਿਹਾ, ਜਾਓ ਇਸ ਬੱਚੇ ਤੋਂ ਸਾਰੀਆਂ ਹੀ ਹਲਵਾ ਪੂਰੀ ਲੈ ਕੇ ਆ ਜਾਓ। ਉਹ ਆਦਮੀ ਬਾਹਰ ਗਿਆ ਤੇ ਬੱਚੇ ਤੋਂ ਸਾਰੀਆਂ ਹੀ ਹਲਵਾ ਪੂਰੀਆਂ ਲੈ ਕੇ ਆ ਗਿਆ। ਜਦੋਂ ਉਹ ਆਦਮੀ ਹਲਵਾ ਪੂਰੀਆਂ ਲੈ ਕੇ ਆਇਆ ਤਾਂ ਫਕੀਰ ਨੇ ਉਸ ਨੂੰ ਕਿਹਾ, ਇਹ ਸਾਰੀਆਂ ਹੀ ਹਲਵਾ ਪੂਰੀਆਂ ਇੱਥੇ ਮੌਜੂਦ ਲੋਕਾਂ ਦੇ ਵਿੱਚ ਵੰਡ ਦਿਓ। ਫਕੀਰ ਦੇ ਕਹਿਣ ਤੇ ਉਸ ਆਦਮੀ ਨੇ ਸਾਰੇ ਹੀ ਲੋਕਾਂ ਵਿੱਚ ਉਹ ਵੰਡ ਦਿੱਤੀਆਂ, ਜਿਨ੍ਹਾਂ ਵਿੱਚ ਉਹ ਅਮੀਰ ਲੋਕ ਵੀ ਸੀ, ਉਹ ਲੋਕ ਵੀ ਸੀ ਜਿਨ੍ਹਾਂ ਨੇ ਫਕੀਰ ਦੀ ਮਦਦ ਕਰਿਆ ਕਰਨੀ ਸੀ। ਸੋ ਉੱਥੇ ਬੈਠੇ ਸਾਰੇ ਹੀ ਲੋਕਾਂ ਨੇ ਹਲਵਾ ਪੂਰੀਆਂ ਖਾਣੀਆਂ ਸ਼ੁਰੂ ਕਰ ਦਿੱਤੀਆਂ। ਖਾਂਦੇ ਸਮੇਂ ਉਹ ਹੰਕਾਰੀ ਤੇ ਅਮੀਰ ਲੋਕ ਕਹਿਣ ਲੱਗੇ ਕਿ ਵਾਹ, ਫਕੀਰ ਕੋਲ ਤਾਂ ਪੈਸੇ ਤਾਂ ਹੈਗੇ ਨਹੀਂ ਸੀ, ਫਿਰ ਵੀ ਬੜੀ ਚੰਗੀ ਗੱਲ ਹੈ ਕਿ ਮਰਨ ਵੇਲੇ ਸਾਨੂੰ ਕੁਝ ਖਵਾ ਕੇ ਜਾ ਰਿਹਾ ਹੈ। ਸੋ ਜਦੋਂ ਹੀ ਉਹ ਸਾਰੇ ਲੋਕਾਂ ਨੇ ਹਲਵਾ ਪੂਰੀਆਂ ਖਾ ਲਈਆਂ ਤੇ ਉਹ ਬੱਚਾ ਅੰਦਰ ਆਇਆ ਤੇ ਕਹਿਣ ਲੱਗਾ ਕਿ ਮੈਨੂੰ ਮੇਰੇ ਪੈਸੇ ਦੇ ਦਿਓ। ਤਾਂ ਫਕੀਰ ਨੇ ਕਿਹਾ, ਬੇਟਾ, ਮੇਰੇ ਕੋਲ ਤੈਨੂੰ ਦੇਣ ਲਈ ਕੁਝ ਵੀ ਨਹੀਂ, ਮੈਂ ਤਾਂ ਖੁਦ ਇੱਕ ਫਕੀਰ ਹਾਂ, ਮੈਂ ਤੇਰੀ ਕੀ ਮਦਦ ਕਰ ਸਕਦਾ ਹਾਂ? ਬੱਚਾ ਪਰੇਸ਼ਾਨੀ ਵਿੱਚ ਕਹਿਣ ਲੱਗਾ, ਇਹ ਸਾਰੀਆਂ ਹਲਵਾ ਪੂਰੀਆਂ ਮੈਨੂੰ ਮੇਰਾ ਮਾਲਕ ਦਿੰਦਾ ਹੈ ਤੇ ਕਹਿੰਦਾ ਹੈ ਕਿ ਵੇਚ ਕੇ ਆ। ਹੁਣ ਜੇ ਉਸਨੂੰ ਪੈਸੇ ਨਹੀਂ ਦੇਵਾਂਗਾ ਤਾਂ ਉਹ ਮੈਨੂੰ ਮਾਰੇਗਾ। ਉੱਥੇ ਮੌਜੂਦ ਉਹ ਅਮੀਰ ਲੋਕ ਫਿਰ ਹੱਸਣ ਲੱਗੇ ਤੇ ਫਕੀਰ ਨੂੰ ਕਹਿਣ ਲੱਗੇ ਕਿ ਤੈਨੂੰ ਕੁਝ ਸ਼ਰਮ ਵੀ ਹੈ ਕਿ ਨਹੀਂ? ਇੱਕ ਤਾਂ ਤੂੰ ਪਹਿਲਾਂ ਹੀ ਸਾਡੇ ਕੋਲੋਂ ਪੈਸੇ ਲੈ ਚੁੱਕਿਆ ਹਾਂ, ਉਹ ਤਾਂ ਤੂੰ ਦੇ ਨਹੀਂ ਸਕਿਆ ਤੇ ਮਰਨ ਵੇਲੇ ਇਸ ਬੱਚੇ ਨੂੰ ਵੀ ਨਹੀਂ ਛੱਡਿਆ ਤੂੰ, ਇਹਦੇ ਨਾਲ ਵੀ ਧੋਖਾ ਕਰ ਦਿੱਤਾ ਹੈ। ਉਹਨੂੰ ਘੱਟੋ ਘੱਟ ਇਸ ਬੱਚੇ ਨੂੰ ਪੈਸੇ ਤਾਂ ਦੇ। ਇੱਧਰ ਬੱਚਾ ਕਹਿਣ ਲੱਗਾ ਕਿ ਮੈਂ ਆਪਣੇ ਪੈਸੇ ਲਏ ਬਗੈਰ ਇੱਥੋਂ ਨਹੀਂ ਜਾਵਾਂਗਾ, ਮੈਨੂੰ ਮੇਰੇ ਪੈਸੇ ਚਾਹੀਦੇ ਹਨ। ਕਾਫੀ ਦੇਰ ਤੱਕ ਬੱਚਾ ਪੈਸੇ ਮੰਗਦਾ ਰਿਹਾ।
ਆਖਰਕਾਰ ਬੱਚੇ ਦੇ ਸਬਰ ਦਾ ਬੰਨ੍ਹ ਟੁੱਟ ਗਿਆ। ਉਹ ਫੁੱਟ-ਫੁੱਟ ਕੇ ਰੋਣ ਲੱਗ ਪਿਆ, ਮੈਨੂੰ ਮੇਰੇ ਪੈਸੇ ਚਾਹੀਦੇ ਹਨ। ਪਰ ਫਕੀਰ ਕੋਲ ਉਸ ਨੂੰ ਦੇਣ ਲਈ ਕੁਝ ਵੀ ਨਹੀਂ ਸੀ। ਸਾਧ ਸੰਗਤ ਜੀ, ਇਸੇ ਹੀ ਦੌਰਾਨ ਇੱਕ ਬੰਦਾ ਆਇਆ ਜਿਹਨੇ ਪੋਟਲੀ ਦੇ ਅੰਦਰ ਪੈਸੇ ਰੱਖੇ ਹੋਏ ਸਨ ਤੇ ਆ ਕੇ ਫਕੀਰ ਕੋਲ ਰੱਖ ਕੇ ਚੁੱਪਚਾਪ ਚਲਿਆ ਗਿਆ। ਸਾਰੇ ਲੋਕ ਇਹ ਨਜ਼ਾਰਾ ਵੇਖ ਰਹੇ ਸਨ। ਜਿਵੇਂ ਹੀ ਫਕੀਰ ਨੇ ਉਹ ਪੋਟਲੀ ਖੋਲ੍ਹੀ ਤਾਂ ਉਹਦੇ ਅੰਦਰ ਪੂਰੇ 300 ਰੁਪਏ ਸਨ, ਜੋ ਕਿ ਸਾਰਿਆਂ ਦੇ ਕਰਜ਼ਦਾਰਾਂ ਨੂੰ ਵਾਪਸ ਦਿੱਤੇ ਜਾ ਸਕਦੇ ਹਨ। ਉਸ ਬੱਚੇ ਦੇ ਵੀ ਪੈਸੇ ਉਸ ਵਿੱਚੋਂ ਦਿੱਤੇ ਜਾ ਸਕਦੇ ਹਨ ਤੇ ਕੁਝ ਪੈਸੇ ਅਲੱਗ ਰੱਖੇ ਹੋਏ ਸੀ। ਫਕੀਰ ਨੇ ਉਹਨਾਂ ਅਮੀਰ ਲੋਕਾਂ ਨੂੰ ਕਿਹਾ, ਵੇਖੋ, ਮੈਂ ਕਹਿੰਦਾ ਸੀ ਨਾ ਮੇਰੀ ਮਦਦ ਅੱਲਾਹ ਤਾਲਾ ਜ਼ਰੂਰ ਕਰੇਗਾ, ਮੇਰਾ ਪਰਮਾਤਮਾ ਜ਼ਰੂਰ ਮੇਰੀ ਮਦਦ ਕਰੇਗਾ। ਉਸਨੇ ਮੇਰੀ ਮਦਦ ਕਰ ਦਿੱਤੀ ਹੈ। ਵੇਖੋ ਤਾਂ ਸਹੀ, ਮੇਰਾ ਰੱਬ ਇਹ ਸਾਰਾ ਕੁਝ ਵੇਖ ਰਿਹਾ ਸੀ। ਜਿਵੇਂ ਮੈਂ ਹਲਵਾ ਪੂਰੀ ਇਸ ਬੱਚੇ ਤੋਂ ਲਈ, ਇਹ ਬੱਚਾ ਰੋਣ ਲੱਗਾ ਤਾਂ ਮੇਰੇ ਰੱਬ ਤੋਂ ਇਸ ਬੱਚੇ ਦਾ ਰੋਣਾ ਵੇਖਿਆ ਹੀ ਨਹੀਂ ਗਿਆ ਤੇ ਉਸਨੇ ਮੇਰੀ ਮਦਦ ਕਰ ਦਿੱਤੀ। ਕਾਸ਼ ਤੁਹਾਡੇ ਵਿੱਚੋਂ ਪਹਿਲਾਂ ਹੀ ਕੋਈ ਰੋਣ ਵਾਲਾ ਹੁੰਦਾ ਤਾਂ ਸ਼ਾਇਦ ਇਸ ਬੱਚੇ ਦੀ ਲੋੜ ਹੀ ਨਾ ਪੈਂਦੀ। ਉਹ ਡਾਢਾ ਜਦੋਂ ਵੀ ਕਿਸੇ ਦੀ ਅਰਦਾਸ ਵਿੱਚੋਂ ਕਿਸੇ ਬੰਦੇ ਦੀ ਦੁਆ ਨੂੰ ਕਬੂਲ ਕਰ ਲੈਂਦਾ ਹੈ, ਬੇਨਤੀ ਨੂੰ ਕਬੂਲ ਕਰ ਲੈਂਦਾ ਹੈ, ਤਾਂ ਸਾਰਿਆਂ ਦੀਆਂ ਦੁਆਵਾਂ ਹੀ ਕਬੂਲ ਕਰ ਸਕਦਾ ਹੈ। ਫਰਿਸ਼ਤੇ ਸਾਡੇ ਵਿੱਚੋਂ ਕੋਈ ਵੀ ਰੋਣ ਵਾਲਾ ਹੋਣਾ ਚਾਹੀਦਾ ਹੈ। ਉਸ ਦਾ ਲਾਡਲਾ, ਉਸ ਦਾ ਪਿਆਰਾ ਹੋਵੇ ਤਾਂ ਸਾਡੀਆਂ ਸਾਰੀਆਂ ਅਰਦਾਸਾਂ ਕਬੂਲ ਹੋ ਜਾਣਗੀਆਂ। ਇੰਨਾ ਕਹਿ ਕੇ ਉਹ ਫਕੀਰ ਆਪਣਾ ਸਰੀਰ ਤਿਆਗ ਦਿੰਦਾ ਹੈ ਤੇ ਉਹ ਅਮੀਰ ਤੇ ਹੰਕਾਰੀ ਲੋਕ ਪਛਤਾਉਣ ਲੱਗ ਜਾਂਦੇ ਹਨ ਕਿ ਸਾਨੂੰ ਫਕੀਰ ਦੇ ਨਾਲ ਇਸ ਤਰ੍ਹਾਂ ਦਾ ਵਰਤਾਅ ਨਹੀਂ ਸੀ ਕਰਨਾ ਚਾਹੀਦਾ। ਸਾਧ ਸੰਗਤ ਜੀ, ਸੱਚਮੁੱਚ ਹੀ ਉਸ ਪਰਮਾਤਮਾ ਨੂੰ ਸੱਚੇ ਦਿਲੋਂ ਰੋਣਾ ਉਹ ਕੁੰਜੀ ਹੈ ਜੋ ਅਸਮਾਨ ਦੇ ਦਰਵਾਜ਼ੇ ਖੋਲ੍ਹ ਦਿੰਦੀ ਹੈ। ਜਦੋਂ ਕੋਈ ਵੀ ਇਨਸਾਨ ਆਪਣਾ ਹਾਲ ਦਿਲ ਬੇਨਕਾਬ ਕਰਕੇ ਸਿਰਫ ਰੱਬ ਨੂੰ ਆਪਣੀ ਦੁਆ ਦਾ ਮਾਲਕ ਮੰਨਦਾ ਹੈ ਤਾਂ ਉਸ ਦੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਇਹ ਕਹਾਣੀ ਰੂਪੀ ਤੁਹਾਨੂੰ ਸਬਕ ਦੇਣ ਲਈ ਸਮਝਾਈ ਸੀ। ਸਾਧ ਸੰਗਤ ਜੀ, ਰੱਬ ਸਿਰਫ ਉਹਨਾਂ ਦੀ ਸੁਣਦਾ ਹੈ ਜਿਹੜੇ ਉਹਦੇ ਅੱਗੇ ਬੇਨਿਆਜ਼ੀ ਨਾਲ ਆਪਣੀ ਅਰਦਾਸ ਲੈ ਕੇ ਆਉਂਦੇ ਹਨ। ਜਦੋਂ ਅਸੀਂ ਆਪਣਾ ਦਿਲ ਉਹਦੇ ਹਵਾਲੇ ਕਰਦੇ ਹਾਂ, ਸੱਚੇ ਹੰਝੂਆਂ ਦੇ ਨਾਲ ਉਸ ਨੂੰ ਪੁਕਾਰਦੇ ਹਾਂ, ਤਾਂ ਫਿਰ ਉਹ ਅਰਦਾਸ ਉਸ ਨੂੰ ਫਰਸ਼ਾਂ ਤੋਂ ਝੁਕਾ ਦਿੰਦੀ ਹੈ। ਫਿਰ ਉਹ ਜ਼ਰੂਰ ਸਾਡੇ ਲਈ ਕੋਈ ਨਾ ਕੋਈ ਪਰਮਾਤਮਾ ਜੀ ਰਾਹ ਖੋਲ੍ਹ ਦਿੰਦੇ ਹਨ। ਸਾਧ ਸੰਗਤ ਜੀ, ਇਸ ਸੱਚੀ ਨਿਸ਼ਕਾਮ ਸੇਵਾ ਤੇ ਯਕੀਨ ਰੱਬ ਨੂੰ ਰਜ਼ਾ ਦੇਣ ਵਾਲੇ ਮੂਲ ਹਨ। ਦਿਲ ਦੇ ਨਾਲ ਕੀਤੀ ਹੋਈ ਅਰਦਾਸ ਸਾਡੀ ਜ਼ਰੂਰ ਕਬੂਲ ਹੁੰਦੀ ਹੈ। ਬਸ ਪਰਮਾਤਮਾ ਜੀ ਕਈ ਵਾਰ ਸਾਡਾ ਇਮਤਿਹਾਨ ਲੈਂਦੇ ਹਨ, ਪਰ ਉਹ ਕਦੇ ਵੀ ਸੱਚੇ ਮਨ ਨਾਲ ਅਰਦਾਸ ਕੀਤੀ ਹੋਈ ਨੂੰ ਅਣਸੁਣਿਆ ਨਹੀਂ ਕਰਦੇ। ਫਕੀਰ ਦੀ ਮਾਨਵਤਾ, ਇਨਸਾਨੀਅਤ ਤੇ ਰੱਬ ਦੇ ਟਿੱਕੇ ਭਰੋਸੇ ਦੀ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਪਰਮਾਤਮਾ ਦਾਤਾਂ ਦੇਣ ਵਾਲੇ ਹਨ।
ਜਿਸ ਦਿਨ ਅਸੀਂ ਕਿਸੇ ਦੂਜੇ ਦੇ ਦੁੱਖ ਨੂੰ ਆਪਣਾ ਦੁੱਖ ਮੰਨ ਲਿਆ, ਉਸ ਦਿਨ ਤੋਂ ਹੀ ਉਸ ਰੱਬ ਦਾ ਹੁਕਮ ਸਾਡੇ ਜੀਵਨ ਨੂੰ ਸਫਲ ਬਣਾਉਣ ਵਿੱਚ ਸਹੀ ਸਾਬਿਤ ਹੋ ਜਾਵੇਗਾ। ਸੋ ਸਾਧ ਸੰਗਤ ਜੀ, ਪਤਾ ਨਹੀਂ ਹੁੰਦਾ ਕਿ ਪਰਮਾਤਮਾ ਨੇ ਕਿਸ ਰੂਪ ਵਿੱਚ ਆ ਕੇ ਤੁਹਾਡੀ ਅਰਦਾਸ ਸੁਣ ਲੈਣੀ ਹੈ। ਬਸ ਸਾਨੂੰ ਅਰਦਾਸ ਸੱਚੇ ਮਨ ਤੇ ਵਿਸ਼ਵਾਸ ਦੇ ਨਾਲ ਕਰਨੀ ਆਉਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।